ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਨਵੇਂ ਬਲੌਗ 'ਚ। ਪਰਮੇ, ਝਾੜੂ ਮਾਰ ਲੈ ਪੁੱਤ, ਪਸ਼ੂ ਡਿੰਗੀ ਜਾਂਦੇ ਪਿੱਛੇ। ਚੱਲ ਜਲਦੀ ਰੋਟੀ ਬਣਾ ਲਈਏ। ਪਰਮ, ਚੱਲ ਮੇਰਾ ਪੁੱਤ। ਰੋਟੀ ਬਣਾ ਕੇ ਫਿਰ ਕੀਤੀਆਂ ਥੋੜ੍ਹੀਆਂ ਗੱਲਾਂ, ਦੁੱਖ ਸੁੱਖ ਸਾਂਝੇ ਵੀ ਕਰਨੇ ਪੈਂਦੇ ਘਰਾਂ ਦੇ। ਬਹੁਤ ਕੰਮ ਹੁੰਦਾ ਵਿਆਹ ਤੋਂ ਬਾਅਦ। ਦੇਖੋ ਕਿੱਦਾਂ ਦਿਖਦੀ ਡੈਂਬਰਿਆਂ ਵਾਂਗੂ। ਮੈਂ ਲਾਤੀ ਬਾਹਰ ਅੱਗ, ਗੰਦ ਬਹੁਤ ਪਿਆ ਸੀਗਾ ਬਾਹਰ ਤੇ ਮੈਂ ਲਾਤੀ ਅੱਗ। ਇੱਧਰ ਝੋਟੀਆਂ ਮੱਝਾਂ ਵਾਲੇ ਨੇ ਅੱਤ ਕਰਾਈ। ਚੱਲ ਫਿਰ ਆਪਾਂ ਬਣਾ ਕੇ ਰੋਟੀ ਤੇ ਖਾ ਕੇ ਰੋਟੀ ਤੇ ਆਪਾਂ ਹੋ ਗਏ ਰੈਡੀ, ਪੱਗਾਂ ਬੰਨ੍ਹ ਲਈਆਂ, ਕੰਮ ਤੇ ਜਾਣਾ ਸੀਗਾ। ਪਰਮ ਕਹਿੰਦੀ, ਲੈ ਮੈਂ ਅੱਜ ਵੀਡੀਓ ਬਣਾਉਣੀ ਆ, ਤੁਸੀਂ ਅੱਜ ਪਿੱਛੇ ਖੜੋ, ਵਧੀਆ ਸੋਹਣੇ ਲੱਗਦੇ ਸੀ ਅੱਜ। ਹਾਂ, ਪੱਗਾਂ ਪੁੱਗਾਂ ਬੰਨ੍ਹੀਆਂ ਪੋਚਵੀਆਂ ਸਿੰਘਾਂ ਨੇ। ਲਓ ਜੀ, ਆਪਾਂ ਪਹੁੰਚ ਗਏ ਪ੍ਰੀਤ ਟਰੈਵਲ ਬੰਗਿਆਂ। ਉੱਥੇ ਪਹੁੰਚ ਕੇ ਆਪਾਂ ਕੰਮ ਕੀਤਾ ਸ਼ੁਰੂ। ਸਫਾਈ ਕਰਨ ਤੋਂ ਬਾਅਦ ਲੈਪਟਾਪ ਕਰ ਲਿਆ ਔਨ ਤੇ ਆਪਣੀ ਚੱਲ ਪਿਆ ਜੀ, ਕੰਮ ਸ਼ੁਰੂ ਹੋ ਗਿਆ। ਲਓ ਵੀ, ਜਿਹਨੇ ਟਿਕਟਾਂ ਲੈਣੀਆਂ ਹੁੰਦੀਆਂ ਸਸਤੇ ਰੇਟਾਂ ਤੇ ਜਾਂ ਕਿਸੇ ਨੇ ਬਾਹਰ ਵੀਜ਼ਾ ਲਵਾਉਣਾ, ਸਾਡੇ ਨਾਲ ਸੰਪਰਕ ਕਰ ਸਕਦਾ। ਤੇ ਆਪਾਂ ਕਰਦੇ ਹਾਂ ਕੰਮ, ਇੱਕ ਨੰਬਰ ਦਾ ਕੰਮ ਕਰੀਦਾ, ਰਸੀਦ ਕੱਟ ਕੇ ਦੇਈਦੀ ਆ। ਚਲੋ ਜੀ, ਆਪਾਂ ਮੁੱਛਾਂ ਮਾਛਾਂ ਕਰਕੇ ਸੈੱਟ। ਮੈਂ ਕਿਹਾ ਥੋੜ੍ਹਾ ਜਿਹਾ ਲਾਈਵ ਹੁੰਦੇ ਹਾਂ। ਲਾਈਵ ਹੋਣ ਦਾ ਮੂਡ ਨਹੀਂ ਬਣਿਆ, ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਵੀਡੀਓ ਬਣਾ ਲੈਂਦੇ ਹਾਂ। ਮੈਂ ਕਿਹਾ ਜੀ ਭਾਜੀ ਆ ਜਾਓ ਅੰਦਰ। ਕਹਿੰਦਾ ਭਾਜੀ ਬਾਹਰ ਮੀਂਹ ਪੈ ਗਿਆ, ਮੌਸਮ ਬੜਾ ਠੰਡਾ, ਏਸੀ ਕਰੋ ਬੰਦ ਤੇ ਆਪਾਂ ਆ ਗਏ ਅੰਦਰ। ਮੈਂ ਕਿਹਾ ਲੈ ਵੀ ਮੁੰਡਿਆ, ਚੱਕ ਦੇ ਕੰਮ ਨੂੰ। ਮੁੰਡੇ ਨੇ ਲਿਆਂਦੀ ਸੀ ਅੱਜ ਗੱਡੀ ਨਵੀਂ, ਕਹਿੰਦਾ ਭਾਜੀ ਮੈਂ ਪੀਜ਼ਾ ਖਿਲਾਉਣਾ। ਮੈਂ ਕਿਹਾ ਭੁੱਖ ਅੱਗੇ ਬਹੁਤ ਲੱਗੀ ਆ, ਛੇਤੀ ਲਿਆ ਵੀਰੇ, ਜੋ ਵੀ ਲਿਆਉਣਾ, ਪੀਜ਼ਾ ਲੈਣਾ ਪੀਜ਼ਾ ਲਿਆਓ, ਫਿੰਗਰ ਲਿਆਣੇ ਫਿੰਗਰ ਲਿਆਓ, ਜੋ ਵੀ ਖਿਲਾਉਣਾ ਜਲਦੀ ਖਿਲਾ ਦਿਓ, ਭੁੱਖ ਲੱਗੀ, ਬਸ ਸਾਧੂਆਂ ਨੇ ਦੂਰ ਜਾਣਾ। ਲੈ ਵੀ ਸਿਮਰ ਆ ਗਿਆ ਪੀਜ਼ੇ ਲੈ ਕੇ। ਇੱਧਰ ਫਿਰ ਹੋ ਗਈ ਛੁੱਟੀ, ਮੈਡਮ ਕਹਿੰਦੀ ਗੋਲ ਗੱਪੇ ਤਾਂ ਖਿਲਾ ਦਿਓ। ਮੈਂ ਕਿਹਾ ਲਓ ਜੀ ਗੋਲ ਗੱਪੇ ਖਾਓ। ਗੋਲ ਗੱਪੇ ਖਾਣ ਤੋਂ ਬਾਅਦ ਆਪਾਂ ਆ ਗਏ ਜੀ ਘਰ ਨੂੰ। ਘਰ ਨੂੰ ਆਉਂਦਿਆਂ ਆਉਂਦਿਆਂ ਆਪਾਂ ਬਣਾਈ ਵੀਡੀਓ, ਨਾਲੇ ਚੱਕਿਆ ਸੀ ਸਾਲਾ, ਸਾਲੇ ਨੇ ਆਉਣਾ ਸੀਗਾ ਬੰਗਿਆਂ ਦਾ ਸ਼ਹਿਰ ਤੋਂ, ਤਾਂ ਕਰਕੇ ਫਿਰ ਨਾਲੇ ਲਿਆਂਦਾ। ਤੇ ਆ ਕੇ ਕਰਨ ਲੱਗ ਪਿਆ ਮੋਬਾਇਲ ਅਪਡੇਟ, ਸਾਰਾ ਟੱਬਰ ਮੋਬਾਇਲ ਤੇ। ਲਓ ਜੀ, ਇੱਧਰ ਸਾਡੇ ਮੰਮੀ ਵੀ ਮੋਬਾਇਲ ਤੇ, ਘਰ ਵਾਲੀ ਵੀ, ਡੈਡੀ ਵੀ। ਤੇ ਬਾਹਰ ਆਪਾਂ ਡੋਗੀ ਨੂੰ ਪਾਇਆ ਜੀ ਖਾਣਾ ਤੇ ਪਸ਼ੂ ਬੰਨ੍ਹੇ ਬਾਹਰ ਤੇ ਆਪਾਂ ਚੱਲ ਗਏ ਘੁੰਮਣ। ਮੌਸਮ ਸੀਗਾ ਵਧੀਆ। ਯਾਰ ਮੀਂਹ ਹੁਣ ਨਾ ਹੀ ਪਵੇ ਤਾਂ ਵਧੀਆ ਗੱਲ ਵਾ, ਕਣਕਾਂ ਹੁਣ ਪੱਕੀਆਂ ਵਾ, ਕਿਉਂ ਰੱਬ ਨੇ ਹੁਣ ਉਖਲੀ 'ਚ ਸਿਰ ਦਿੱਤਾ ਵਾ ਤਾਂ ਮੌਲਿਆਂ ਦਾ ਕੀ ਡਰ। ਜੇ ਕਿਸੇ ਨੇ ਚਮਕੀਲਾ ਫਿਲਮ ਲੈਣੀ ਹੋਵੇ ਤਾਂ ਸਾਡੇ ਨਾਲ ਕਰ ਸਕਦਾ ਸੰਪਰਕ, ਸਾਡੇ ਕੋਲ ਹੈਗੀ ਆ ਭਾਈ। ਬਹੁਤ ਵਧੀਆ ਫਿਲਮ ਆ, ਸਾਰੇ ਜਣੇ ਜ਼ਰੂਰ ਦੇਖਿਓ, ਪਰ ਹੈਗਾ ਗੰਦੇ ਪਾਏ ਹੋਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ। ਚਮਕੀਲਾ ਸੀਗਾ ਮਾੜਾ।